Punjab ਅਤੇ Punjab ਦੇ ਲੋਕ ਕਦੋਂ ਇਕਜੁੱਟ ਹੋਣਗੇ? ਕਦੋਂ ਪੰਜਾਬੀਆਂ ਦੇ ਵਿੱਚ ਏਕਤਾ ਹੋਵੇਗੀ? ਪੰਜਾਬੀਆਂ ਵੱਲੋਂ ਮਤੇ ਪਾਏ ਜਾਂਦੇ ਨੇ, ਪੰਜਾਬੀਆਂ ਵੱਲੋਂ ਮਤੇ ਪਾਸ ਕੀਤੇ ਜਾਂਦੇ ਨੇ, ਲੇਕਿਨ ਉਹ ਮਤੇ ਕਾਗਜ਼ਾਂ ਦੇ ਵਿੱਚ ਧਰੇ ਧਰਾਏ ਰਹਿ ਜਾਂਦੇ ਨੇ। ਇਸ ਕਰਕੇ ਪੰਜਾਬੀਆਂ ਤੇ ਦੂਸਰੇ ਲੋਕ ਆ ਕੇ ਹੈਵੀ ਹੋ ਜਾਂਦੇ ਨੇ। ਹਾਂਜੀ, ਅਸੀਂ ਗੱਲ ਕਰ ਰਹੇ ਹਾਂ ਇੱਕ ਹੋਰ ਹਰਵੀਰ ਦੀ। ਇੱਕ ਹਰਵੀਰ ਮਾਸੂਮ 5 ਸਾਲ ਦਾ ਬੱਚਾ, ਜਿਸ ਦਾ ਕਤਲ ਕੀਤਾ ਗਿਆ ਬੇਰਹਿਮੀ ਨਾਲ ਤਸ਼ੱਦਦ ਕਰਕੇ, ਅਤੇ ਸਭ ਤੋਂ ਪਹਿਲਾਂ ਉਸ ਪ੍ਰਵਾਸੀ ਵਿਅਕਤੀ ਵੱਲੋਂ ਹਰਵੀਰ ਸਿੰਘ ਦੇ ਨਾਲ ਕੁਕਰਮ ਕੀਤਾ ਗਿਆ। ਬਾਅਦ ਵਿੱਚ ਉਹਦੇ ਸਿਰ ਉੱਤੇ ਇੱਟ ਮਾਰੀ ਗਈ, ਉਹਦਾ ਗਲਾ ਘੁੱਟਿਆ ਗਿਆ, ਉਹਦੇ ਪ੍ਰਾਈਵੇਟ ਅੰਗਾਂ ਦੇ ਨਾਲ ਛੇੜਛਾੜ ਕੀਤੀ ਗਈ। ਕਿਸ ਤਰ੍ਹਾਂ ਬੇਰਹਿਮੀ ਨਾਲ ਤਸ਼ੱਦਦ ਕੀਤਾ ਹੋਵੇਗਾ, ਕਿਸ ਤਰ੍ਹਾਂ ਵਿਲਕ ਵਿਲਕ ਕੇ ਹਰਵੀਰ ਸਿੰਘ ਮਰਿਆ ਹੋਵੇਗਾ। ਜਿਸ ਨੇ ਵੀ ਸੋਸ਼ਲ ਮੀਡੀਆ ਉੱਤੇ ਤਸਵੀਰਾਂ ਜਾਂ ਵੀਡੀਓ ਵੇਖੀਆਂ, ਮਾਵਾਂ ਅਤੇ ਭੈਣਾਂ ਦੀਆਂ ਅਤੇ Punjab ਦੇ ਲੋਕਾਂ ਦੀਆਂ ਭੁੱਬਾਂ ਨਿਕਲ ਗਈਆਂ। ਇੰਨਾ ਕੁਕਰਮ, ਇੰਨੀ ਦਹਿਸ਼ਤ, ਇੰਨੇ ਤਸੀਹੇ, ਉਸ ਮਾਸੂਮ 5 ਸਾਲ ਦੇ ਬੱਚੇ ਦਾ ਕੀ ਕਸੂਰ ਸੀ? ਕਿਵੇਂ ਉਸ ਮਾਸੂਮ ਜਿਹੇ ਅਣਜਾਣ ਜਿਹੇ ਬੱਚੇ ਦੀ ਮੌਤ ਹੋਈ ਹੋਵੇਗੀ? ਕੀ ਕਸੂਰ ਸੀ? 5 ਸਾਲ ਦੀ ਉਮਰ ਦੇ ਵਿੱਚ ਉਸਨੇ ਕਿਹੜਾ ਪਾਪ ਕੀਤਾ ਹੈ? ਹਰਵੀਰ ਸਿੰਘ ਦੇ ਮਾਤਾ-ਪਿਤਾ ਵਿਲਕ ਵਿਲਕ ਕੇ ਰੋ ਰਹੇ ਨੇ। ਉਹਨਾਂ ਦੀ ਭੈਣ ਦੀ ਵੀਡੀਓ ਹਰ ਰੋਜ਼ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ, ਝੋਲੀ ਫੈਲਾ ਕੇ ਮੰਗ ਰਹੀ ਹੈ ਕਿ ਮੈਨੂੰ ਇਨਸਾਫ ਮਿਲੇ, ਮਾਤਾ ਪਿਤਾ ਵੱਲੋਂ ਵੀ ਇਨਸਾਫ ਮਿਲੇ। ਭਾਈ ਅੰਮ੍ਰਿਤਪਾਲ ਮਹਿਰੋਂ ਹੋਣਾਂ ਵੱਲੋਂ ਵੀ ਹਰਵੀਰ ਸਿੰਘ ਦੇ ਮਾਤਾ ਪਿਤਾ ਦੇ ਨਾਲ ਪਿਛਲੇ ਦਿਨਾਂ ਦੇ ਵਿੱਚ ਗੱਲਬਾਤ ਕੀਤੀ ਗਈ। ਜੇਕਰ ਕਾਨੂੰਨ ਸਜ਼ਾ ਨਹੀਂ ਦਿੰਦਾ, ਫਿਰ ਅਸੀਂ ਆਪ ਦੇ ਹਿਸਾਬ ਦੇ ਨਾਲ ਸਜ਼ਾ ਦੇਵਾਂਗੇ। ਅਸੀਂ ਗੱਲ ਕਰ ਰਹੇ ਹਾਂ ਇੱਕ ਹੋਰ ਹਰਵੀਰ ਦੀ। ਇੱਕ ਹੋਰ ਹਰਵੀਰ ਗਲੀਆਂ ਦੇ ਵਿੱਚ ਖੇਡਦਾ ਫਿਰਦਾ ਹੈ, ਇੱਕ ਹੋਰ ਹਰਵੀਰ ਪਾਰਕ ਦੇ ਵਿੱਚ ਖੇਡਦਾ ਫਿਰਦਾ ਹੈ, ਇੱਕ ਹੋਰ ਹਰਵੀਰ ਹਰ ਰੋਜ਼ ਪੈਦਲ ਸਕੂਲ ਜਾਂਦਾ ਹੈ। ਉਹ ਹਰਵੀਰ ਦਾ ਕੀ ਬਣੇਗਾ? ਉਹ ਹਰਵੀਰ ਪ੍ਰਵਾਸੀਆਂ ਦੇ ਹੱਥੋਂ ਕਿਵੇਂ ਬਚੇਗਾ ਜਾਂ ਬਚਣਗੇ? ਪੰਜਾਬੀਆਂ ਵੱਲੋਂ ਮਤੇ ਪਾਏ ਗਏ, ਕੀ ਉਹਨਾਂ ਮਤਿਆਂ ਉੱਤੇ ਪ੍ਰੈਕਟੀਕਲ ਜਾਂ ਉਹਨਾਂ ਨੂੰ ਅਪਲਾਈ ਕੀਤਾ ਗਿਆ? ਕਿਉਂਕਿ ਖਾਸ ਕਰਕੇ ਕਿਸਾਨਾਂ ਵੱਲੋਂ ਬਲਬੀਰ ਸਿੰਘ ਰਾਜੇਵਾਲ, ਜੋਗਿੰਦਰ ਸਿੰਘ ਉਗਰਾਹਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ। ਜਿਹੜੀਆਂ ਪੰਚਾਇਤਾਂ ਅਤੇ ਜਿਹੜੇ ਆਗੂਆਂ ਵੱਲੋਂ ਮਤੇ ਪਾਏ ਜਾ ਰਹੇ ਨੇ ਪ੍ਰਵਾਸੀਆਂ ਨੂੰ ਲੈ ਕੇ, ਰਾਜੇਵਾਲ ਅਤੇ ਜੋਗਿੰਦਰ ਸਿੰਘ ਉਗਰਾਹਾਂ ਕਹਿ ਰਹੇ ਨੇ ਕਿ ਅਸੀਂ ਨਾ ਤਾਂ ਸਾਡੀ ਖੇਤੀ ਸਹੀ ਚੱਲ ਸਕਦੀ ਹੈ, ਨਾ ਸਾਡੀ ਇੰਡਸਟਰੀ। ਬਲਬੀਰ ਸਿੰਘ ਰਾਜੇਵਾਲ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਕਿ ਸਾਡੀ ਇੰਡਸਟਰੀ ਤੇ ਸਾਡੀ ਖੇਤੀ ਦਾ ਭੱਠਾ ਬਹਿ ਜਾਵੇਗਾ ਪ੍ਰਵਾਸੀਆਂ ਤੋਂ ਬਿਨਾਂ।
ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ, ਸਾਡੇ ਵੀ ਲੋਕ ਜਾਂਦੇ ਨੇ ਕੈਨੇਡਾ ਅਤੇ ਅਮਰੀਕਾ ਦੇ ਵਿੱਚ, ਤੇ ਭਾਈ ਉਹਨਾਂ ਨੂੰ ਇਹ ਪਿਰਤ ਕਦੋਂ ਪਾਉਣੀ ਹੈ, ਇਹ ਕਦੋਂ ਉਹਨਾਂ ਦੀ ਕਲਾਸ ਲਗਾਉਣੀ ਹੈ ਕਿ Punjab ਦੀ ਮਿੱਟੀ ਸੋਨਾ ਉਗਲਦੀ ਹੈ, ਇਹਦੇ ਵਿੱਚੋਂ ਬੰਦੇ ਪੈਦਾ ਹੁੰਦੇ ਨੇ, ਜ਼ਮੀਨ ਬੜੀ ਜ਼ਰਖੇਜ਼ ਹੈ, ਜ਼ਮੀਨ ਬੜੀ ਉਪਜਾਊ ਹੈ, ਤੁਸੀਂ ਇੱਥੇ ਕਾਰੋਬਾਰ ਕਰੋ। ਪਹਿਲਾਂ ਤਾਂ ਅੰਗਰੇਜ਼ ਬਾਹਰ ਭਜਾਏ, ਹੁਣ ਅੰਗਰੇਜ਼ਾਂ ਕੋਲ ਜਾਂਦੇ ਆ, ਉਹ ਵੀ ਲੱਖਾਂ ਰੁਪਏ ਦੇ ਕੇ। ਜੇਕਰ ਤੁਸੀਂ Punjab ਅਤੇ ਪੰਜਾਬੀਅਤ ਅਤੇ Punjab ਦੀ ਜ਼ਮੀਨ ਦੀ ਗੱਲ ਕਰਦੇ ਹੋ, ਤਾਂ ਫਿਰ ਪੰਜਾਬੀਆਂ ਨੂੰ Punjab ਦੇ ਵਿੱਚ ਰਹਿਣਾ ਪਵੇਗਾ। Punjab ਦੇ ਲੜਕੇ ਲੜਕੀਆਂ ਨੂੰ ਇੱਥੇ ਕਾਰੋਬਾਰ ਅਤੇ ਵਿਭਿੰਨਤਾਪੂਰਨ ਖੇਤੀ ਕਰਨੀ ਪਵੇਗੀ। Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਕਹਿ ਕੇ ਪੱਲਾ ਝਾੜ ਦਿੱਤਾ ਕਿ ਭਾਈ ਪ੍ਰਵਾਸੀਆਂ ਦੀ ਐਂਟਰੀ ਨੂੰ ਬੈਨ ਹੀ ਨਹੀਂ ਕੀਤਾ ਜਾ ਸਕਦਾ ਜੇਕਰ ਉਹ ਕੋਈ ਗਲਤੀ ਕਰਦਾ ਹੈ। ਪਿੰਡਾਂ ਦੇ ਵਿੱਚ ਮਤੇ ਪਾਏ ਜਾ ਰਹੇ ਨੇ, ਪਿੰਡਾਂ ਦੇ ਵਿੱਚ ਮਤੇ ਪਾਏ ਜਾ ਰਹੇ ਨੇ, ਆਧਾਰ ਕਾਰਡ, ਰਾਸ਼ਨ ਕਾਰਡ ਅਤੇ ਵੋਟ ਕਾਰਡ ਬਿਲਕੁਲ ਨਹੀਂ ਬਣਨ ਦਿੱਤਾ ਜਾਵੇਗਾ ਕਿਸੇ ਵੀ ਪ੍ਰਵਾਸੀ ਦਾ, ਚਾਹੇ ਉਹ ਯੂਪੀ ਤੋਂ ਹੈ, ਚਾਹੇ ਉਹ ਬਿਹਾਰ ਤੋਂ ਹੈ, ਚਾਹੇ ਉਹ ਉੱਤਰਾਖੰਡ ਤੋਂ ਹੈ, ਚਾਹੇ ਉਹ ਭਾਰਤ ਦੀ ਹੋਰ ਕਿਸੇ ਸਟੇਟ ਦਾ ਹੈ। ਅਸੀਂ ਹਿਮਾਚਲ ਦੇ ਵਿੱਚ ਜ਼ਮੀਨ ਨਹੀਂ ਖਰੀਦ ਸਕਦੇ, ਅਸੀਂ ਰਾਜਸਥਾਨ ਦੇ ਵਿੱਚ ਜ਼ਮੀਨ ਨਹੀਂ ਖਰੀਦ ਸਕਦੇ, ਅਸੀਂ ਹੋਰ ਕਿਤੇ ਜਾ ਕੇ ਪ੍ਰਾਪਰਟੀ ਨਹੀਂ ਲੈ ਸਕਦੇ। ਪੰਜਾਬੀਆਂ ਦੀ ਜ਼ਮੀਨ ਸਾਰੇ ਕਿਉਂ ਖਰੀਦ ਸਕਦੇ ਨੇ? ਇਸ ਕਰਕੇ ਸਮੇਂ-ਸਮੇਂ ਦੀਆਂ ਸਰਕਾਰਾਂ ਆਈਆਂ, ਸਮੇਂ-ਸਮੇਂ ਵਿੱਚ ਸਰਕਾਰਾਂ ਆਈਆਂ ਤੇ ਸਰਕਾਰਾਂ ਨੇ ਆਪਣੀਆਂ ਸਿਆਸੀ ਰੋਟੀਆਂ ਸੇਕੀਆਂ। ਹੁਣ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਭੰਡਿਆ ਜਾ ਰਿਹਾ ਹੈ ਕਿ ਕਾਨੂੰਨ ਬਣਾਇਆ ਜਾਵੇ। ਭਾਈ ਤੁਸੀਂ ਵੀ ਸੱਤਾ ਦੇ ਵਿੱਚ ਰਹੇ ਹੋ, ਚਾਹੇ ਉਹ ਵਿਰਸਾ ਸਿੰਘ ਵਲਟੋਹਾ ਹੋਵੇ, ਚਾਹੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣ ਤੇ ਚਾਹੇ ਕੈਪਟਨ ਅਮਰਿੰਦਰ ਸਿੰਘ ਹੋਵੇ, ਸਾਰਿਆਂ ਨੇ ਜਿੱਥੇ ਵੀ ਦਾਅ ਲੱਗਦਾ ਇਹਨਾਂ ਨੇ ਲਾਇਆ, ਆਪਣੇ ਘਰ ਘਰ ਭਰ ਲਏ, ਲੇਕਿਨ ਇਹਨਾਂ ਦੇ ਬੱਚਿਆਂ ਨੂੰ ਕਾਹਦਾ ਡਰ? ਕਿਉਂਕਿ ਇਹਨਾਂ ਦੇ ਬੱਚੇ ਨਾ ਤਾਂ ਗਲੀਆਂ ਦੇ ਵਿੱਚ ਜਾਂਦੇ ਨੇ। ਜੇਕਰ ਇਹਨਾਂ ਨੇ ਗੁਰਦੁਆਰੇ ਸਾਹਿਬ ਮੱਥਾ ਟੇਕਣ ਵੀ ਜਾਣਾ ਹੈ ਤਾਂ ਇਹ ਸਪੈਸ਼ਲ ਸਿਕਿਉਰਿਟੀ ਹੁੰਦੀ ਹੈ, ਛੋਟੇ ਛੋਟੇ ਬੱਚਿਆਂ ਦੀ ਮਾਤਾ ਪਿਤਾ ਦੇ ਨਾਲ ਸਿਕਿਉਰਿਟੀ ਹੁੰਦੀ ਹੈ। ਹਰਵੀਰ ਇਹਨਾਂ ਦੇ ਨਹੀਂ, ਹਰਵੀਰ ਗਰੀਬਾਂ ਦੇ ਨੇ ਜਾਂ ਮੀਡੀਓਕਰਾਂ ਦੇ ਨੇ, ਜਿਹੜੇ ਮੀਡੀਓਕਰ ਫੈਮਿਲੀ ਤੋਂ ਬਿਲੋਂਗ ਕਰਦੇ ਨੇ ਬੱਚੇ। ਅਸੀਂ ਗੱਲ ਕਰਦੇ ਹਾਂ ਕਿ ਹਰਵੀਰ ਹਾਲੇ ਵੀ ਹਜ਼ਾਰਾਂ ਗਲੀਆਂ ਦੇ ਵਿੱਚ ਫਿਰਦੇ ਨੇ, ਪਾਰਕਾਂ ਵਿੱਚ ਖੇਡਦੇ ਨੇ। ਰੋਜ਼ਾਨਾ ਛੋਟੇ ਛੋਟੇ ਮਾਸੂਮ ਬੱਚੇ ਸਕੂਲ ਜਾਂਦੇ ਨੇ ਪੈਦਲ ਤੇ ਮਾਂ ਪਿਓ ਨੂੰ ਜਿਹੜੀ ਹੈ ਫਿਕਰ ਹੁੰਦੀ ਹੈ ਜਿੰਨੀ ਦੇਰ ਤੱਕ ਉਹ ਬੱਚੇ ਘਰ ਆ ਨਹੀਂ ਜਾਂਦੇ। ਤੇ ਪੰਜਾਬੀਆਂ ਵੱਲੋਂ ਮਤੇ ਪਾਏ ਜਾ ਰਹੇ ਨੇ ਤੇ ਕੁਝ ਪੰਜਾਬੀਆਂ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ ਕਿ ਖੇਤੀ ਦਾ ਅਤੇ ਇੰਡਸਟਰੀ ਦਾ ਭੱਠਾ ਬਹਿ ਜਾਵੇਗਾ ਜੇਕਰ Punjab ਦੇ ਵਿੱਚ ਪ੍ਰਵਾਸੀਆਂ ਦੀ ਐਂਟਰੀ ਬੈਨ ਕਰ ਦਿੱਤੀ ਜਾਂਦੀ ਹੈ। ਉਹ ਕਿੱਥੇ ਗਏ ਪੰਜਾਬੀ ਜਿਹੜੀ ਸਖਤ ਮਿਹਨਤ ਕਰਦੇ ਸੀ? ਉਹ ਕਿੱਥੇ ਗਏ ਪੰਜਾਬੀ ਜਿਨ੍ਹਾਂ ਦੀ ਮਿਹਨਤ ਦਾ ਡੰਕਾ, ਜਿਨ੍ਹਾਂ ਦੀ ਬਹਾਦਰੀ ਦਾ ਡੰਕਾ ਪੂਰੇ ਸੰਸਾਰ ਵਿੱਚ ਵੱਜਦਾ ਸੀ?
ਉਹ ਕੌਮ ਜਿਹਨੇ ਸ਼ਹੀਦੀਆਂ ਦਿੱਤੀਆਂ, ਉਹ ਕੌਮ ਜਿਨ੍ਹਾਂ ਦੀਆਂ ਸ਼ਹੀਦੀਆਂ ਦੇ ਸਦਕਾ ਅੱਜ ਪੂਰਾ ਭਾਰਤ ਆਜ਼ਾਦੀ ਮਾਣ ਰਿਹਾ ਹੈ, ਤੇ ਉਹ ਕਹਿੰਦਾ ਹੈ ਕਿ ਪ੍ਰਵਾਸੀਆਂ ਤੋਂ ਬਿਨਾਂ Punjab ਦੇ ਵਿੱਚ ਅਤੇ ਇੰਡਸਟਰੀ ਤਰੱਕੀ ਨਹੀਂ ਕਰ ਸਕਦੀ। ਅਸੀਂ ਤਰੱਕੀ ਕੀਤੀ ਸੀ, ਕਰਦੇ ਹਾਂ ਅਤੇ ਕਰਦੇ ਰਵਾਂਗੇ, ਲੇਕਿਨ ਵਿਧੀ ਅਤੇ ਵਿਧਾਨ ਕਾਨੂੰਨ ਬਣਾਉਣੇ ਪੈਣਗੇ। ਨਾ ਵੋਟਾਂ ਬਣਨ, ਨਾ ਆਧਾਰ ਕਾਰਡ ਤੇ ਨਾ ਰਾਸ਼ਨ ਕਾਰਡ। ਜਿੰਨੀ ਦੇਰ ਤੱਕ ਇਹ ਬਣਦੇ ਰਹਿਣਗੇ, ਕੋਈ ਨਾ ਕੋਈ ਹਰਵੀਰ ਫਿਰ ਦੁਬਾਰਾ ਕਤਲ ਹੁੰਦਾ ਰਹੇਗਾ, ਉਹਦੇ ਪ੍ਰਾਈਵੇਟ ਅੰਗਾਂ ਦੇ ਨਾਲ ਛੇੜਛਾੜ ਹੁੰਦੀ ਰਹੇਗੀ, ਉਹਦੇ ਨਾਲ ਵੀ ਕੁਕਰਮ ਹੁੰਦੇ ਰਹਿਣਗੇ। ਹਾਲਾਂਕਿ ਵੱਖ-ਵੱਖ ਜਥੇਬੰਦੀਆਂ ਦੇ ਆਗੂ ਵੱਲੋਂ ਹਰਵੀਰ ਸਿੰਘ ਮਾਤਾ ਪਿਤਾ ਨੂੰ ਸਪੋਰਟ ਕੀਤੀ ਜਾ ਰਹੀ ਹੈ। ਉਹਨਾਂ ਦੇ ਵਕੀਲ ਬੜੇ ਬਖੂਬੀ ਤਰ੍ਹਾਂ ਕੇਸ ਲੜ ਰਹੇ ਨੇ। ਮੰਗ ਕੀਤੀ ਜਾ ਰਹੀ ਹੈ ਕਿ ਹਰਵੀਰ ਸਿੰਘ ਦੇ ਕਾਤਲ, ਜਿਸ ਨੂੰ ਯਾਦਵ ਨਾਮ ਦੇ ਨਾਲ ਦੱਸਿਆ ਜਾ ਰਿਹਾ ਹੈ, ਕਿ ਉਸ ਨੂੰ ਮੌਤ ਦੀ ਸਜ਼ਾ ਹੋਣੀ ਚਾਹੀਦੀ ਹੈ। ਪੰਜਾਬੀਓ, ਇਹ ਸਮਾਂ ਹੈ ਇੱਕ ਹੋਣ ਦਾ। ਪੰਜਾਬੀਓ, ਇਹ ਸਮਾਂ ਹੈ ਏਕਾ ਕਰਨ ਦਾ, ਇੱਕ ਸਟੇਜ ਉੱਤੇ ਇਕੱਠੇ ਕਰਨ ਦਾ। ਜਿਹੜਾ ਕੰਮ ਤੁਸੀਂ ਕਰਦੇ ਹੋ, ਅੱਗੇ ਵੀ ਹਜ਼ਾਰਾਂ ਮਤੇ ਪਏ ਨੇ, ਲੇਕਿਨ ਹੌਲੀ ਹੌਲੀ ਲੋਕ ਹਰਵੀਰ ਨੂੰ ਭੁੱਲ ਜਾਣਗੇ, ਫਿਰ ਹੋਰ ਕਿਸੇ ਹਰਵੀਰ ਦਾ ਨੰਬਰ ਲੱਗ ਜਾਵੇਗਾ, ਉਹਦਾ ਕਤਲ ਹੋ ਜਾਵੇਗਾ। ਪੰਜਾਬੀਓ, ਆਪਾਂ ਨੂੰ ਇਸ ਵੱਡੀ ਜਿਹੜੀ ਘਟਨਾ Punjab ਦੇ ਵਿੱਚ ਹੋਈ ਹੈ ਹੁਸ਼ਿਆਰਪੁਰ ਦੇ ਵਿੱਚ, ਉਸ ਤੋਂ ਸਿੱਖਿਆ ਲੈਣੀ ਚਾਹੀਦੀ ਹੈ। ਪੰਜਾਬੀਆਂ ਨੂੰ ਇਕਜੁੱਟ ਹੋਣਾ ਚਾਹੀਦਾ ਹੈ। ਇਹਨਾਂ ਦੇ ਆਧਾਰ ਕਾਰਡ, ਇਹਨਾਂ ਦੇ ਰਾਸ਼ਨ ਕਾਰਡ, ਇਹਨਾਂ ਦੇ ਵੋਟ ਕਾਰਡ ਅਤੇ ਇਹਨਾਂ ਨੂੰ ਅਲਾਉ ਹੀ ਨਾ ਕਰੋ ਕਿ ਇਹ Punjab ਦੇ ਵਿੱਚ ਆ ਕੇ ਜ਼ਮੀਨ ਖਰੀਦਣ। ਜੇਕਰ ਖਰੀਦਣਗੇ, ਆਪਣੇ ਬੱਚੇ ਜਿਸ ਤਰ੍ਹਾਂ ਧੜਾਧੜ ਬਾਹਰ ਜਾ ਰਹੇ ਨੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਅਜਿਹੇ ਜਿਹੜੇ ਹਰਵੀਰ ਨੇ, ਉਹ ਮਾਰੇ ਜਾਣਗੇ, ਜਿਨ੍ਹਾਂ ਦਾ ਕੋਈ ਦੋਸ਼ ਨਹੀਂ। ਧੰਨਵਾਦ।